ਉੱਥੇ ਇੱਕ ਹੋ ਗਿਆ ਐਕਸੀਡੈਂਟ ਆਂਦੇ ਹੋਇਆ, ਹੁਣ ਪਤਾ ਨਹੀਂ ਜੋ ਲੱਗਦਾ ਸਾਨੂੰ ਕੀ ਹੋਇਆ।
ਇਹ ਵਰਿੰਦਰ ਸਿੰਘ ਹੀ ਇਸ ਤਰ੍ਹਾਂ ਹੀ ਬਾਹਰ ਗਿਆ ਸੀ, 8 ਸਾਲੀ ਪਹਿਲਾਂ ਆਇਆ ਏ। ਦੋ ਛੋਟੀਆਂ ਛੋਟੀਆਂ ਗੁੱਡੀਆਂ ਸੀ ਇਹਦੀਆਂ।
ਕਿਹੜੇ ਦੇਸ਼ ਗਏ?
ਆਸਟ੍ਰੇਲੀਆ ਹੀ। ਆਪਣੀ ਗੱਡੀ ਦੇ ਰੁਜ਼ਗਾਰ ਦੇ ਜਿਸ ਤਰ੍ਹਾਂ ਕਿ ਰੋਜ਼ ਜਾਂਦਾ, ਉੱਥੋਂ ਸਿਡਨੀ ਗਿਆ ਏ। ਉੱਥੇ ਇਹਦੇ ਨਾਲ ਕੋਈ ਭਾਣਾ ਵਰਤ ਗਿਆ, ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹੇ ਕਿਸੇ ਕੀ ਕੀ ਇਹਦੇ ਨਾਲ ਭਾਣਾ ਵਰਤਿਆ ਤੇ।
ਤੁਹਾਨੂੰ ਜਿਹੜਾ ਫੋਨ ਆਇਆ, ਉੱਤੇ ਕੀ ਦੱਸਿਆ ਗਿਆ?
ਫੋਨ ਤੇ ਸਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ।
ਪੰਜਾਬੀ ਨੌਜਵਾਨ ਦੀ ਆਸਟ੍ਰੇਲੀਆ ਦੇ ਵਿੱਚ ਟਰਾਲੇ ਤੋਂ ਹੇਠਾਂ ਡਿੱਗਣ ਦੇ ਨਾਲ ਹੋਈ ਮੌਤ। ਤੁਹਾਨੂੰ ਦੱਸ ਦਈਏ ਕਿ ਨੌਜਵਾਨ 8 ਸਾਲ ਪਹਿਲਾਂ ਹੀ ਆਸਟ੍ਰੇਲੀਆ ਗਿਆ ਸੀ, ਜਿੱਥੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਤਾਂ ਬੀਤੇ ਦਿਨੀ ਜਦੋਂ ਇਹ ਆਪਣਾ ਟਰਾਲਾ ਲੈ ਕੇ ਸਿਡਨੀ ਸ਼ਹਿਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਮੀਂਹ ਲੱਗ ਪਿਆ, ਤਾਂ ਟਰਾਲਾ ਰੋਕ ਕੇ ਇਹ ਤਰਪੈਲ ਪਾਉਣ ਲੱਗਾ ਡਾਲੇ ਦੇ ਉੱਪਰ। ਤਾਂ ਡਾਲੇ ਦੇ ਉੱਪਰ ਚੜਿਆ ਤਾਂ ਤਰਪੈਲ ਪਾ ਰਿਹਾ ਸੀ ਤਾਂ ਅਚਾਨਕ ਹੇਠਾਂ ਡਿੱਗ ਗਿਆ ਟਰਾਲੇ ਤੋਂ, ਤਾਂ ਜਿਸ ਦੇ ਨਾਲ ਇਸ ਦੇ ਸੱਟ ਲੱਗ ਗਈ ਸਿਰ ਦੇ ਵਿੱਚ, ਤੇ ਜਿਸ ਤੋਂ ਬਾਅਦ ਹਸਪਤਾਲ ਲੈ ਕੇ ਗਏ, ਜਿੱਥੇ ਹੁਣ ਇਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ, ਤਾਂ ਸਿਰਫ 8 ਸਾਲ ਹੀ ਹੋਏ ਸੀ ਇਸ ਦੇ ਵਿਆਹ ਨੂੰ ਵੀ, ਤੇ ਛੋਟੇ-ਛੋਟੇ ਬੱਚੇ ਨੇ, ਇੱਕ ਧੀ 6 ਸਾਲ ਦੀ ਹੈ ਤੇ ਇੱਕ 6 ਮਹੀਨੇ ਦੀ ਧੀ ਦੱਸੀ ਜਾ ਰਹੀ ਹੈ।
ਵਰਿੰਦਰ ਸਿੰਘ ਸਰਦਾਰ ਨਿਰਮਲ ਸਿੰਘ ਦਾ ਬੇਟਾ, ਮੇਰੇ ਚਾਚਾ ਜੀ ਦਾ, ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ, ਵਿਦੇਸ਼ 'ਚ ਰਹਿ ਰਿਹਾ ਸੀ 8 ਸਾਲ ਹੋ ਗਏ ਲਗਭਗ।
ਕਿਹੜੇ ਦੇਸ਼ 'ਚ?
ਇਹ ਆਸਟ੍ਰੇਲੀਆ 'ਚ ਤੇ ਸਿਡਨੀ 'ਚ ਟਰੱਕ ਡਰਾਈਵਰ ਸੀ। ਸਿਡਨੀ 'ਚ ਉਹਨਾਂ ਦੀ ਕਿਸੇ ਹਾਦਸੇ ਕਾਰਨ ਜਿਹੜੀ ਮੌਤ ਡੈਥ ਹੋ ਗਈ ਹੈ ਕੱਲ੍ਹ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ। ਸਾਨੂੰ ਸ਼ਾਮੀ ਪਤਾ ਲੱਗਾ ਵਾ। ਤੇ ਸਾਡੀ ਮੰਗ ਆ NRIਆਂ ਵੀਰਾਂ ਗਾੜੀ ਤੇ ਸਰਕਾਰ ਗਾੜੀ ਕਿ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ, NRI ਵੀਰ ਜਿਹੜੇ ਵੱਡੇ ਦਿਲ ਵਾਲੇ ਆ ਉਹ ਸਹਿਯੋਗ ਕਰਨ, ਜਿਹੜੀ ਉਹਦੀ ਡੈੱਡ ਬੋਡੀ ਆ ਅਸੀਂ ਇੱਥੇ ਲਿਆ ਸਕੀਏ। ਸਾਡੇ ਪਰਿਵਾਰ ਦੀ ਮੰਗ ਆ, ਇਕੱਲਾ ਇਕੱਲਾ ਮਾਪਿਆਂ ਦਾ ਬੇਟਾ ਸੀ, ਹੋਰ ਕੋਈ ਇਹਨਾਂ ਕੋਲ ਕੋਈ ਸਹਾਰਾ ਵੀ ਹੈ ਨਹੀਂ ਬਜ਼ੁਰਗਾਂ ਕੋਲ। ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ।
ਸਾਲੇ ਮੇਰੇ ਦਾ ਲੜਕਾ ਹੈ ਜੀ। 7 ਸਾਲਾਂ ਬਾਅਦ ਅੱਗੇ ਆਇਆ ਸੀ। 2 ਮਹੀਨੇ ਇੱਥੇ ਰਹਿ ਕੇ ਗਿਆ, 2 ਮਹੀਨੇ ਗਏ ਨੂੰ ਹੋਏ ਆ। ਦੋ ਉਹਦੀਆਂ ਬੇਟੀਆਂ ਨੇ, ਸਾਡਾ ਬੇਟਾ ਵੀ ਉੱਥੇ ਆ, ਸਾਰਾ ਬਾਗ ਪਰਿਵਾਰ ਉੱਥੇ।
ਕੀ ਗੱਲ ਹੋਈ, ਕੀ ਚੱਕਰ ਬਣਿਆ, ਖਬਰ ਕਿਸ ਤਰ੍ਹਾਂ ਆਈ ਤੁਹਾਨੂੰ?
ਖਬਰ ਇਦਾਂ ਆਈ ਵੀ ਸਾਡੇ ਗੁਆਂਢ ਤੋਂ ਮੁੰਡਾ, ਸਾਡੇ ਗੁਆਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ, ਉਹਨੇ ਸਾਨੂੰ ਫੋਨ ਕੀਤਾ, ਗੱਡੀ ਇਹ ਲੈ ਕੇ ਗਿਆ ਆ ਛਿਡਨੀ। ਛਿਡਨੀ ਗੱਡੀ ਲੈ ਕੇ ਗਿਆ, ਉੱਥੇ ਇਹਦੀ ਗੱਡੀ ਖਰਾਬ ਹੋ ਗਈ। ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡਏ, ਬੈਲਟ ਕੱਸਦੇ ਸੀ, ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਆ। ਤੇ ਡਿੱਗਦਿਆਂ ਸਾਰ ਹੀ ਉਹਨਾਂ ਦਿਨ ਡਾਕਟਰ ਵੀ ਚਲੋ ਆਏ, ਉਹਨਾਂ ਵੀ ਆਪਣਾ ਚਾਰਾ ਲਾਇਆ, ਪਰ ਇਹਦੀ ਮੌਤ ਮੌਕੇ ਤੇ ਹੀ ਉੱਥੇ ਹੋ ਗਈ।
ਕੀ ਚਾਹੁੰਦੇ ਹੋ ਤੁਸੀਂ ਹੁਣ, ਕੀ ਸਰਕਾਰ ਕੋ ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ, ਉਹਦੀ ਲਾਸ਼ ਆਉਣੀ ਚਾਹੀਦੀ ਆ, ਅਸੀਂ ਇੱਥੇ ਆਪਣਾ ਸੰਸਕਾਰ ਕਰੀਏ, ਸਾਡੀ ਇੰਨੀ ਮਦਦ ਕਰਨ।